Jan Hetaishi, T R P नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਜਿਹੜਾ ਕਿ ਕਾਰੋਬਾਰੀ ਸ਼ਹਿਰ ਹੈ ਔਰ ਅਸੀਂ ਜਾਣਦੇ ਹਾਂ ਕਿ ਇੱਥੇ ਦੇ ਲੋਕ ਜਿਹੜੇ ਹੈ ਕਾਰੋਬਾਰ ਲਈ ਔਰ ਆਪਣੇ ਲਾਈਫ ਸਟਾਈਲ ਲਈ ਪਛਾਣੇ ਜਾਂਦੇ ਆ। ਸੋ ਅੱਜ ਅਸੀਂ ਪਹੁੰਚੇ ਹਾਂ CENTRA GREEN premium highly premium apartment society ਦੇ ਵਿੱਚ ਔਰ ਤੁਸੀਂ ਦੇਖ ਰਹੇ ਹੋ ਸ਼ਹਿਰ ਦੀ ਮੰਨੀ ਹੋਈ ਹਸਤੀਆਂ ਇਹ ਸਾਡੇ ਨਾਲ ਖੜੀਆਂ ਹੈ ਔਰ ਇਹ ਉਹ ਕਾਰੋਬਾਰੀ ਹੈ ਜਿਹੜੇ ਅੱਜ ਕਾਰੋਬਾਰ ਲਈ ਨਹੀਂ ਬਲਕਿ ਆਪਣੀ ਸੁਸਾਇਟੀ ਦੇ ਵਿੱਚ ਸਪੋਰਟਸ ਨੂੰ ਅੱਗੇ ਲਿਆਉਣ ਲਈ, ਜਿਹੜਾ ਸਪੋਰਟਸ ਦੇ ਪ੍ਰਤੀ ਅਵੇਅਰਨੈਸ ਲਿਆਉਣ ਲਈ ਔਰ ਸਾਡੇ ਯੂਥ ਨੂੰ ਜਿਹੜਾ ਸਪੋਰਟਸ ਦੇ ਲਈ ਅ, ਜਿਹੜਾ ਮੋਟੀਵੇਟ ਕਰਨ ਲਈ ਅ, ਅੱਗੇ ਆਏ ਹੋਏ ਆ ਔਰ ਇਹ ਕਰਾ ਰਹੇ ਹੈ ਟੇਬਲ ਟੈਨਿਸ ਦੀ ਵਨ ਡੇ ਟੂਰਨਾਮੈਂਟ। ਔਰ ਇੱਥੇ ਬਕਾਇਦਾ ਆਕਸ਼ਨਸ ਹੋ ਰਹੀਆਂ ਜਿੱਦਾਂ ਕਿ ਕ੍ਰਿਕਟ ਦੀਆਂ ਹੁੰਦੀਆਂ ਜਾਂ ਵੱਡੇ ਵੱਡੇ ਮੰਚ ਤੇ ਹੁੰਦੀਆਂ। ਸੋ ਪੂਰਾ ਐਕਸਾਈਟਮੈਂਟ ਹੈ, ਮਾਹੌਲ ਖਚਾ ਖਚ ਭਰਿਆ ਹੋਇਆ, ਤੁਸੀਂ ਮੇਰੇ ਨਾਲ ਤਸਵੀਰਾਂ 'ਚ ਦੇਖ ਰਹੇ ਹੋ। ਸੋ ਜਾਣਦੇ ਹਾਂ ਕਿ ਕੀ ਹੋਏਗਾ, ਕਦੋਂ ਹੈਗਾ ਇਹ ਟੂਰਨਾਮੈਂਟ ਔਰ ਅ, ਜਿਹੜਾ ਐਕਸਾਈਟਮੈਂਟ ਹੈ ਲੁਧਿਆਣੇ ਸ਼ਹਿਰ ਦੇ ਲੋਕਾਂ 'ਚ ਇਸ ਸੁਸਾਇਟੀ ਨੂੰ ਲੈ ਕੇ, ਉਹਦੇ ਬਾਰੇ ਵੀ ਬਹੁਤ ਸਾਰੇ ਕੁਐਸਚਨ ਕਰਾਂਗੇ। ਸਰ ਨਮਸਕਾਰ।
ਨਮਸਕਾਰ ਸਰ, ਮੇਰਾ ਨਾਮ ਮੁਕੇਸ਼ ਮਦਾਨ ਹੈ।
ਜੀ ਜੀ।
ਮੈਂ ਇੱਥੇ ਸੈਂਟਰਾ ਰੈਜ਼ੀਡੈਂਸ ਵੈਲਫੇਅਰ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਹਾਂ ਔਰ ਸਾਡੀ ਇਹ ਅ, ਨਵੀਂ ਆਰ ਡਬਲਿਊ ਹੁਣੇ ਹੀ ਹੋਂਦ ਵਿੱਚ ਆਈ ਹੈ ਔਰ ਅਸੀਂ ਇਹ ਸਾਡਾ ਸਭ ਤੋਂ ਪਹਿਲਾ ਇਹ ਫੰਕਸ਼ਨ ਹੋ ਰਿਹਾ।
ਜੀ।
ਅਸੀਂ ਇੱਥੇ ਟੇਬਲ ਟੈਨਿਸ ਦਾ ਟੂਰਨਾਮੈਂਟ ਕਰਾ ਰਹੇ ਹਾਂ, ਜਿਹੜਾ ਟੂਰਨਾਮੈਂਟ ਸਾਡੇ ਅੰਦਰ ਦੇ ਹੀ ਸਾਰੇ ਰੈਜ਼ੀਡੈਂਸ ਦੇ ਵਿੱਚ ਹੋ ਰਿਹਾ।
ਜੀ।
ਪਲੇਅਰਸ ਸਾਰੇ ਸਾਡੇ ਅੰਦਰ ਦੇ ਹੀ ਨੇ, ਅਠਾਰਾਂ ਸਾਲ ਤੋਂ ਲੈ ਕੇ, there is no age limit.
ਜੀ। ਜੀ। ਜੀ।
ਉਹਦੇ ਪਲੇਅਰਸ ਜਿਹੜੇ ਵੀ ਹੈ, ਉਹ ਸਿਰਫ ਅਸੀਂ ਆਪਣੀ ਸਪੋਰਟਸ ਨੂੰ ਬੜਾਵਾ ਦੇਣ ਵਾਸਤੇ ਕਰ ਰਹੇ ਹਾਂ ਔਰ ਉਹਦੇ ਲਈ ਆਲਰੇਡੀ ਟੀਮਸ ਸਿਲੈਕਟ ਹੋ ਚੁੱਕੀਆਂ ਨੇ, ਸਪਾਂਸਰਸ ਨੇ ਜਿਹੜੇ ਜਿਹੜੀਆਂ ਟੀਮਸ ਬਣ ਰਹੀਆਂ।
ਜੀ।
ਬੱਤੀ ਪਲੇਅਰਸ ਦੀਆਂ ਟੋਟਲ ਟੀਮ ਹੈ। ਪੂਰਾ ਦਿਨ ਪੂਰਾ ਦਿਨ ਇਹ ਟੂਰਨਾਮੈਂਟ ਚੱਲੇਗਾ ਔਰ ਉਹਦੇ ਵਿੱਚ ਜਿਹੜੇ ਪਲੇਅਰ ਦੀ ਅੱਜ ਆਕਸ਼ਨ ਹੋ ਰਹੀ ਹੈ, ਆਕਸ਼ਨ ਦੇ ਨਾਲ ਇਹ ਨਹੀਂ ਅਸੀਂ ਕੋਈ ਪੈਸੇ ਇਨਵੋਲਵ ਕੀਤੇ ਹੋਏ ਆ ਔਰ ਟੋਕਨਸ ਦੇ ਨਾਲ ਹੋ ਰਹੀ ਹੈ ਉਹ।
ਜੀ। ਜੀ।
ਉਹਦੇ ਵਿੱਚ ਸਿਰਫ ਜਸਟ ਇੱਕ ਐਂਟਰਟੇਨਮੈਂਟ ਪਾਰਟ ਹੈ ਔਰ ਜਿਸ ਤਾਮਝਾਮ ਦੇ ਨਾਲ ਕਰ ਰਹੇ ਆ ਤਾਂ ਕਿ ਲੋਕਾਂ ਨੂੰ ਇੱਕ ਪਤਾ ਚੱਲੇ ਕਿ ਜਦੋਂ ਪ੍ਰੀਮੀਅਰ ਲੀਗਸ ਹੁੰਦੀਆਂ ਨੇ, ਉਹਦੇ ਵਿੱਚ ਜਿੰਨੀ ਐਂਟਰਟੇਨਮੈਂਟ ਹੁੰਦੀ ਹੈ, ਉਨੀ ਸਾਡੇ ਸੈਂਟਰਾਂ ਦੇ ਵਿੱਚ ਵੀ, ਜਿਹੜੀ ਸੈਂਟਰਾਂ ਦੇ ਵਿੱਚ ਛੋਟੇ ਛੋਟੇ ਟੂਰਨਾਮੈਂਟਸ ਨੇ, ਉਹਨਾਂ ਦੇ ਉੱਤੇ ਵੀ ਇਹ ਵਾਲੀ ਜਿਹੜੀ ਹੈਗੀ ਹੈ ਆਲਰੇਡੀ ਅਸੀਂ ਉਹਦੇ ਲਈ ਇਹ ਸਾਰਾ ਉਪਰਾਲਾ ਕੀਤਾ ਹੋਇਆ।
ਜੀ। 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 ਵੈਰੀ ਗੁੱਡ, ਬਹੁਤ ਖੁਸ਼ੀ ਹੋਈ ਸਰ ਇਹ ਚੀਜ਼ਾਂ ਦੇ ਬਾਰੇ ਜਾਣ ਕਰਕੇ। ਗੱਲ ਕਰਦੇ ਹਾਂ ਪੱਪੀ ਸਲੂਜਾ ਜੀ ਨਾਲ। ਕਿਉਂ ਤੁਹਾਡੇ ਨਾਲ ਕਿਉਂ ਨਹੀਂ ਗੱਲ ਕਰਦੇ?
ਅੱਛਾ ਜੀ।
ਸੋ ਦੱਸੋ ਕੀ ਅਹ, ਇਹਦੇ ਵਿੱਚ ਕੀ ਨਵੀਂ ਐਕਸਾਈਟਮੈਂਟ ਲਈ ਕੀ ਹੈ? ਜਿਵੇਂ ਅਸੀਂ ਦੇਖਦੇ ਹਾਂ ਟੀਵੀ ਤੇ ਜਦੋਂ ਵੱਡੀਆਂ ਵੱਡੀਆਂ ਸੀਰੀਜ਼ ਹੁੰਦੀਆਂ, ਉਸ 'ਚ ਵੀ ਬਹੁਤ ਸਾਰੇ ਚੀਜ਼ਾਂ ਐਂਟਰਟੇਨਮੈਂਟ ਲਈ ਦਰਸ਼ਕਾਂ ਲਈ ਵੀ ਹੁੰਦਾ। ਸੋ ਦਰਸ਼ਕਾਂ ਲਈ ਕੀ ਐਂਟਰਟੇਨਮੈਂਟ?
ਇਹ ਸਾਡੇ CENTRA GREEN ਦੇ ਲੋਕਾਂ ਵਾਸਤੇ ਬੜੀ ਵਧੀਆ ਐਕਸਾਈਟਮੈਂਟ ਹੈ।
ਜੀ।
ਬੱਚਿਆਂ ਨੂੰ ਮੋਟੀਵੇਟ ਕਰ ਰਹੇ ਹਾਂ ਅਸੀਂ, ਬੱਚੇ ਗੇਮ ਦੇ ਵਿੱਚ ਆਪਣਾ ਪਾਰਟ ਪਲੇ ਕਰਨ।
ਜੀ। ਸੋ ਗੱਲਬਾਤ ਕਰਦੇ ਹਾਂ ਸਰ, ਅ, ਕੀ ਕਹਿਣਾ ਚਾਹੋਗੇ? ਤੁਹਾਡਾ ਸ਼ੁਭ ਨਾਮ?
ਹਾਂਜੀ, ਮੇਰਾ ਨਾਮ ਐਸ ਕੇ ਪ੍ਰਭਾਕਰ ਹੈ।
ਜੀ।
ਮੈਂ ਆਰ ਡਬਲਿਊ ਏ ਦਾ ਪ੍ਰੈਜ਼ੀਡੈਂਟ ਹਾਂ।
Very good.
ਸਾਡੇ ਹੁਣੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਦਸ ਨੂੰ ਇਲੈਕਸ਼ਨ ਹੋਏ ਹੈਗੇ ਅਤੇ ਸਾਡਾ ਸੈਕਿੰਡ ਟੂਰਨਾਮੈਂਟ ਹੈ, ਲਾਸਟ ਵੀ ਹੋਇਆ ਸੀ।
ਜੀ।
ਇਹ ਆਰ ਡਬਲਿਊ ਅਰੇਂਜ ਕੀਤਾ ਗਿਆ ਹੈ। ਅਸੀਂ ਇਹ ਸਪਾਂਸਰ ਵੀ ਨਾਲ ਕਰਵਾਉਂਦੇ ਹਾਂ। ਇਹਦੇ ਸਾਡੀ ਅੱਠ ਟੀਮਾਂ ਹੈਗੀਆਂ, ਇੱਕ ਟੀਮ ਵਿੱਚ ਚਾਰ ਚਾਰ ਪਲੇਅਰ ਹੈਗੇ ਨੇ।
ਓਰੇ ਭਾਈ।
ਇਹ ਅੱਜ ਆਕਸ਼ਨ ਹੋ ਰਹੀ ਹੈ ਟੀਮਾਂ ਦੀ ਟੋਕਨ ਦੇ ਨਾਲ ਔਰ ਇਹ ਜਿਹੜਾ ਮੈਚ ਹੈ ਉਹ ਸਾਡਾ ਛੇ ਅਕਤੂਬਰ ਨੂੰ ਸੰਡੇ ਖੇਲਿਆ ਜਾਏਗਾ।
ਜੀ। ਜੀ। ਅੱਛਾ ਜੀ।
ਸਾਡਾ ਸਿਰਫ ਮੇਨ ਮੋਟਿਵ ਇਹ ਹੈ ਕਿ ਆਪਣੇ ਰੈਜ਼ੀਡੈਂਟਸ ਨੂੰ, ਆਪਣੇ ਬੱਚਿਆਂ ਨੂੰ ਪ੍ਰਮੋਟ ਕਰੀਏ, ਉਹਨਾਂ ਨੂੰ ਮੋਟੀਵੇਟ ਕਰੀਏ, ਉਹਨਾਂ 'ਚ ਹੈਬਿਟ ਪਾਈਏ, inculcate habit of playing instead of going somewhere else.
ਜੀ। ਜੀ। Very good. ਜੀ।
So ਸਾਡਾ ਮੇਨ ਮੋਟਿਵ ਇਹ ਹੈ ਕਿ ਹਰ ਸਾਲ ਸਾਲ ਅੱਛੀ ਦੋ ਤਿੰਨ ਗੇਮਾਂ ਕਰਾਵਾਂਗੇ, ਜਿਵੇਂ ਕ੍ਰਿਕਟ ਟੂਰਨਾਮੈਂਟ ਕਰਾਵਾਂਗੇ, ਲੀਗ ਕਰਾਵਾਂਗੇ, ਬੈਡਮਿੰਟਨ ਟੂਰਨਾਮੈਂਟ ਹੋਏਗਾ।
ਜੀ।
This the first function of our R W which arrange by our sports committee in collaboration with the club committee.
ਜੀ। Very good.
ਤੋ ਸਾਡੀ ਆਰ ਡਬਲਿਊ ਦੀ ਜਿਹੜੀ ਸਾਡੀ ਵਿੰਗ ਹੈ, ਇੱਕ ਸਪੋਰਟਸ ਕਮੇਟੀ, ਇੱਕ ਕਲੱਬ ਕਮੇਟੀ ਹੈ, ਇਹਨਾਂ ਦੋਨਾਂ ਕੋਲੈਬੋਰੇਸ਼ਨ ਕਰਕੇ ਅਰੇਂਜ ਕੀਤਾ ਹੈ ਔਰ ਇਸ ਆਰ ਡਬਲਿਊ ਦਾ ਪਹਿਲਾ ਫੰਕਸ਼ਨ ਹੈ। ਸਾਡਾ ਇਹੀ ਮਤਲਬ ਹੈ ਕਿ ਸਾਡੇ ਰੈਜ਼ੀਡੈਂਟ ਜ਼ਿਆਦਾ ਜ਼ਿਆਦਾ ਹਿੱਸਾ ਲੈਣ ਔਰ ਸਾਡੀ ਗੇਮ ਜ਼ਿਆਦਾ ਪਪੂਲਰ ਹੋਵੇ ਅਤੇ ਸਾਡੇ ਬੱਚੇ ਜ਼ਿਆਦਾ ਤੋਂ ਜ਼ਿਆਦਾ ਮੋਟੀਵੇਟ ਹੋਣ।
ਜੀ। ਜੀ। ਅ, ਪ੍ਰਭਾਕਰ ਸਾਹਿਬ, ਮੈਂ ਦੇਖ ਰਿਹਾ ਅ, ਜਿਹੜਾ ਬੋਲੀ ਵੀ ਚੱਲ ਰਹੀ ਹੈ, ਬਹੁਤ ਐਂਟਰਟੇਨਿੰਗ ਹੈਗੀ ਹੈ, ਪਰ ਇਹਦੇ ਵਿੱਚ ਇੱਕ ਕਮੀ ਨਜ਼ਰ ਆ ਰਹੀ ਹੈ। ਅੱਜ ਕੱਲ੍ਹ ਤਾਂ ਸਰਕਾਰਾਂ ਵੀ ਕਹਿ ਰਹੀਆਂ ਕਿ ਜਿਹੜਾ ਮਹਿਲਾ ਆਰਕਸ਼ਣ ਤੇਤੀ ਪਰਸੈਂਟ ਫਿਕਸ ਕਰ ਦੋ, ਤੇਤੀ ਪਰਸੈਂਟ ਉਹਨਾਂ ਨੂੰ ਜ਼ਰੂਰ ਪਾਰਟੀਸਪੇਸ਼ਨ ਦਿਓ। ਅ, ਸੰਸਦ 'ਚ ਵੀ ਉਹ ਫਿਕਸ ਕਰਤਾ ਮੋਦੀ ਜੀ ਨੇ। ਤੁਸੀਂ ਮੋਦੀ ਜੀ ਤੋਂ ਇਤਫਾਕ ਨਹੀਂ ਰੱਖਦੇ? ਤੁਸੀਂ ਆਪਣੀ ਸਪੋਰਟਸ 'ਚ ਅ, ਇੱਕ ਵੀ ਤੁਹਾਡੇ ਇੱਥੇ ਮਹਿਲਾ ਸਾਨੂੰ ਨਜ਼ਰ ਹੀ ਨਹੀਂ ਆ ਰਹੇ।
ਬਿਲਕੁਲ ਬਿਲਕੁਲ ਰੱਖਦੇ ਹਾਂ ਜੀ।
ਅਨਫੋਰਚੂਨਟਲੀ ਜਿਹੜੀ ਲੜਕੀਆਂ ਸਾਡੀ ਲੇਡੀਜ਼ ਹੈ, ਉਹ ਟੀ ਟੀ ਨਹੀਂ ਖੇਲਦੀਆਂ, but we they took part in the cricket tournament and badminton tournament.
Okay
Next ਜਿਹੜੇ ਸਾਡੇ ਟੂਰਨਾਮੈਂਟ ਹੋਣਗੇ, you will find ਕਿ there three, four, five girls will participate there.
ਜੀ ਜੀ Sir, ਤੁਹਾਨੂੰ ਪਤਾ ਸਾਡੇ ਦੇਸ਼ ਦੀ ਸਾਡੇ ਦੇਸ਼ ਦੀ ਕਿੰਨੀਆਂ ਫੀਮੇਲਸ ਜਿਹੜੀਆਂ ਹੈ, ਤੁਹਾਨੂੰ ਵੀ ਨਾਮ ਸਾਡੇ ਤੋਂ ਜ਼ਿਆਦਾ ਪਤਾ ਹੋਣੇ, ਉਹ ਟੈਨਿਸ 'ਚ ਪੂਰੇ ਵਰਲਡ 'ਚ ਨਾਮ ਰੱਖਦੀਆਂ ਔਰ ਤੁਸੀਂ ਕਹਿ ਰਹੇ ਹੋ ਤੁਹਾਡੇ ਤੁਸੀਂ ਐਨਕਰੇਜ ਹੀ ਨਹੀਂ ਕਰ ਪਾਏ, ਕਲੋਨੀ 'ਚ ਐਨਕਰੇਜ ਹੀ ਨਹੀਂ ਕਰ ਪਾਏ ਤੁਸੀਂ ਤੁਸੀਂ ਉਹਨਾਂ ਦੇ ਪੋਸਟਰ ਲਗਾਓ।
For this we also want ਸਾਡੀ ਕਲੋਨੀ ਚ ਨਹੀਂ ਕਰਾਂਗੇ। ਨਹੀਂ ਨਹੀਂ, will do definitely, will try our best ਕਿ they they should participate in the next tournament also.
ਜੀ ਹਾਂ, ਬਿਲਕੁਲ। ਜਿਹੜੇ
ਸਾਡੇ ਲਈ ਵੀ ਸਾਡੇ ਲਈ ਵੀ ਐਕਚੁਅਲੀ ਕੀ ਹੈ ਕਿ ਇਹ ਪਹਿਲਾ ਪਹਿਲਾ ਸਾਡੇ ਲਈ ਟੂਰਨਾਮੈਂਟ ਹੋ ਰਿਹਾ
ਗਰਵ ਦੀ ਗੱਲ ਹੈ ਜੇ ਖੇਲਦਾ।
ਜੀ
ਔਰ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਵੀ ਕਮੀਆਂ ਨਜ਼ਰ ਆ ਰਹੀਆਂ ਨੇ ਇਹ ਵਾਲੀਆਂ, ਔਰ ਤੁਹਾਡੀ ਸੁਜੈਸ਼ਨ ਸਾਨੂੰ ਬਹੁਤ ਚੰਗੀ ਲੱਗੀ ਹੈ।
ਜੀ ਨਹੀਂ, ਅਸੀਂ ਕਮੀ ਨਹੀਂ ਕੱਢੀ ਸਰ, ਅਸੀਂ ਤਾਂ ਕਿਹਾ ਕਿ
ਨਹੀਂ ਨਹੀਂ, ਸਾਨੂੰ ਇਹ ਤੁਹਾਡੀ ਸੁਜੈਸ਼ਨ ਬਹੁਤ ਅੱਛੀ ਲੱਗੀ ਔਰ ਨੈਕਸਟ ਟਾਈਮ ਦੇ ਲਈ ਜਿਹੜੀ ਵੀ ਨੈਕਸਟ ਸਪੋਰਟ ਸਾਡੀ ਹੋਏਗੀ,
ਅਸੀਂ ਇੰਪਲੀਮੈਂਟ ਕਰਾਂਗੇ
ਜੀ
ਉਹਦੇ ਵਿੱਚ ਤੁਹਾਨੂੰ ਜ਼ਰੂਰ ਇਹ ਜਿਹੜੀ ਜਿਹੜੀ ਹੈ ਤੁਸੀਂ ਕਮੀ ਕੱਢੀ ਹੈ ਨਾ ਇਹ ਵਾਲੀ, ਇਹ ਜ਼ਰੂਰ ਤੁਹਾਨੂੰ ਪੂਰੀ ਹੁੰਦੀ ਨਜ਼ਰ ਆਏਗੀ।
ਜੀ ਨਹੀਂ ਸਰ, ਇਹ ਦੱਸਿਆ ਜਾਏ ਕਿ ਇਹ ਟੂਰਨਾਮੈਂਟ ਕਦੋਂ ਹੋਏਗਾ, ਕਿੰਨੇ ਵਜੇ ਸ਼ੁਰੂ ਹੋਏਗਾ ਤੇ ਇਹਦੇ ਵਿੱਚ ਕੀ ਰੂਲਸ ਹੋਣਗੇ?
ਸਰ। ਇਹ ਟੂਰਨਾਮੈਂਟ ਸਾਡਾ ਛੇ ਅਕਤੂਬਰ ਨੂੰ ਹੋਏਗਾ, ਸੰਡੇ ਵਾਲੇ ਦਿਨ।
ਜੀ ਜੀ
ਅੱਠ ਟੀਮਾਂ ਨੇ, they will play the match.
Okay, ਤੇ ਕਲੋਨੀ ਦੇ ਅੰਦਰ ਹੀ ਟਾਊਨਸ਼ਿਪ ਦੇ ਅੰਦਰ ਹੀ?
First, second ਜਿਹੜੀ ਟੀਮਸ ਹੈ। ਹਾਂਜੀ, ਅੰਦਰ ਹੀ ਸਾਡੇ ਸਾਹਮਣੇ ਟੀਟੀ ਰੂਮ ਹੈ।
ਸਾਰੇ ਅੰਦਰ ਸਾਡਾ ਇੰਡੋਰ ਸਟੇਡੀਅਮ ਹੈ ਜੀ।
You can show that it's best well maintained by the society
Tone
okay ਜੀ
ਔਰ ਬੜਾ ਅੱਛਾ ਐਟਮੋਸਫੀਅਰ ਹੈ। They will start in the evening and will in the late night will finish the tournament.
ਜੀ Okay, ਤੇ ਸਰ, ਅਸੀਂ ਦੇਖਦੇ ਹਾਂ ਕਿ ਉਹਦੇ ਵਿੱਚ ਐਂਟਰਟੇਨਮੈਂਟ ਲਈ ਜਿਹੜੇ ਵੀਵਰਸ ਸਾਡੇ ਵਰਗੇ ਆਣਗੇ, ਉਹਨਾਂ ਦੇ ਐਂਟਰਟੇਨਮੈਂਟ ਲਈ ਕੀ ਹੋਊ?
ਸਾਡੇ ਐਂਟਰਟੇਨ ਵਾਸਤੇ ਸਾਡੀ ਇੱਥੇ ਸਨੈਕਸ ਰੱਖਾਂਗੇ, ਤੁਹਾਡੇ ਲੋਕਾਂ ਦੀ ਸੇਵਾ ਕਰਾਂਗੇ।
ਜੀ
You will enjoy the tournaments.
ਜੀ ਪੰਜਾਬੀਆਂ 'ਚ ਸੇਵਾ ਕਿਸੇ ਹੋਰ ਚੀਜ਼ ਨੂੰ ਵੀ ਕਿਹਾ ਜਾਂਦਾ ਇਹ।
Our players are very nice.
ਸਰ, ਉਹ ਤੁਹਾਨੂੰ ਲੰਚ, ਸਾਡੇ ਕੋਲ ਲੰਚ, ਪ੍ਰੋਪਰ ਲੰਚ ਹੋਏਗਾ ਜੀ ਇੱਥੇ, ਲ- ਜਿਹੜਾ ਜਿਹੜਾ ਡੇ ਟਾਈਮ ਦੇ ਵਿੱਚ ਹੈ, ਔਰ ਸਾਰਾ ਦਿਨ ਜਿਹੜੇ ਸਨੈਕਸ ਜਿਹੜੇ ਹੈਗੇ ਆ ਉਹ ਚੱਲਦੇ ਰਹਿਣਗੇ ਮਾਰਨਿੰਗ ਟੂ ਈਵਨਿੰਗ, ਔਰ ਈਵਨਿੰਗ ਦੇ ਵਿੱਚ ਅਸੀਂ ਇਹਦਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਕਰਾਂਗੇ। ਜਿਹੜੇ ਵੀ ਪਲੇਅਰਸ ਜਿਹੜੇ ਹੈਗੇ ਆ, ਉਹਨਾਂ ਦੇ ਅਸੀਂ ਬਹੁਤ ਅੱਛੇ ਟਰੋਫੀਜ਼ ਬਣਾਈਆਂ ਨੇ, ਬਹੁਤ ਅੱਛੇ ਉਹਨਾਂ ਦੇ ਲਈ ਕੱਪ ਵੀ ਹੈ, ਜਿਹੜਾ ਮਤਲਬ ਫਸਟ ਆਏਗਾ
Encourage ਕਰਾਂਗੇ।
ਜੀ
ਉਹਦੇ ਲਈ ਕੁਝ ਸਾਡੇ ਕੁਝ ਸਪਾਂਸਰਸ ਨੇ ਕੈਸ਼ ਇਨਾਮ ਵੀ ਰੱਖਿਆ ਹੋਇਆ, ਉਹ ਉਹਨਾਂ ਨੇ ਆਪਣੇ ਵੱਲੋਂ ਹੀ ਦੇਣਾ।
ਜੀ
ਜਿਹੜੇ ਕੁਝ ਸਪਾਂਸਰ ਸਾਡੇ ਹੈਗੇ ਨੇ ਬਹੁਤ ਵੱਡੇ, ਤੁਸੀਂ ਦੇਖਿਆ ਵੀ ਪੌਸ਼ ਸੋਸਾਇਟੀ ਹੈ ਜਿਹੜਾ ਸੋ ਮੈਨੀ ਇੰਡਸਟਰੀਜ਼ ਹੇਅਰ, ਤੋਂ ਉਹਨਾਂ ਨੇ ਇਹਦੇ ਤੋਂ ਪ੍ਰਮੋਟ ਕਰਨ ਵਾਸਤੇ, ਸਿਰਫ ਇੱਕ ਗੇਮਸ ਨੂੰ ਪ੍ਰਮੋਟ ਕਰਨ ਵਾਸਤੇ ਅਸੀਂ ਇੱਕ ਹਾਈ ਲੈਵਲ ਦਾ ਥੋੜ੍ਹਾ ਟੂਰਨਾਮੈਂਟ ਇਹ ਪਲਾਨ ਕਰਨ ਦੀ ਕੋਸ਼ਿਸ਼ ਕੀਤੀ ਹੈ ਇੱਥੇ, ਤਾਂ ਕਿ ਲੋਕਾਂ ਨੂੰ ਇਹ ਲੱਗੇ ਵੀ ਇੱਕ ਸੁਸਾਇਟੀ ਅੱਛੀ ਸੁਸਾਇਟੀ ਹੈ, ਅਸੀਂ ਇੱਥੇ ਜਿਹੜੇ ਬਹੁਤ ਰਲ ਮਿਲ ਕੇ ਆਪਸ ਦੇ ਵਿੱਚ ਰਹਿੰਦੇ ਹਾਂ ਅਤੇ ਸਾਰੇ ਹੀ ਸਾਰੇ ਦਿਨ ਤਿਉਹਾਰ, ਫੰਕਸ਼ਨਸ, ਫੈਸਟੀਵਲ ਵੀ ਅਸੀਂ ਇਸ ਤਰ੍ਹਾਂ ਹੀ ਮਨਾਉਂਦੇ ਹਾਂ।
ਜੀ ਜੀ ਜੀ, thank you sir. ਕੀ ਕਹਿਣਾ ਚਾਹੋਗੇ ਸਰ?
देखो, हर साल हमारे तीन से चार टूर्नामेंट हो रहे हैं।
ਜੀ
एक क्रिकेट का है, एक बैडमिंटन है, एक टीटी है। तो इसमें एक्साइटमेंट रहती है, सारे जुड़े रहते हैं सारे। ये एंटरटेनमेंट की बात करें तो स्पोर्ट्स एक एंटरटेनमेंट और एक्साइटमेंट ही है, तो काफ़ी अच्छा हो रहा है, तो आगे भी होता रहेगा।
ਜੀ
और इस बार आर डब्ल्यू ए ने इनिशिएट किया है कि और टूर्नामेंट को ज़्यादा प्रोफेशनल बनाएं और ज़्यादा बेटर और क्या कर सकते हैं, क्या कर सकते करें।
ਜੀ ਜੀ। ਇਸ ਟੂਰਨਾਮੈਂਟ ਦੇ ਵਿੱਚ ਤੁਸੀਂ ਫਰੈਂਚਾਈਜ਼ੀ ਹੈਗੇ ਹੋ, ਮਤਲਬ ਟੀਮ ਓਨਰ ਹੈ, ਸੋ ਕੀ ਕਿੱਦਾਂ ਦਾ ਮਾਹੌਲ ਹੈ?
ਹਾਂਜੀ, ਕਾਫੀ ਅਲੱਗ-ਅਲੱਗ ਨਾਮਾਂ ਤੇ ਟੀਮਾਂ ਹੈ। ਸਾਡੀ ਟੀਮ ਦਾ ਨਾਮ ਟੀਮ ਹਾਲਮਾਰਕ ਹੈ।
ਜੀ।
So every team has comprising of four players.
ਜੀ।
So auction ਅੱਜ ਰੱਖੀ ਗਈ ਹੈ CENTRA GREEN ਦੇ ਵਿੱਚ ਟੇਬਲ ਟੈਨਿਸ ਦੇ ਪਲੇਅਰਸ ਦੇ ਲਈ। ਸੋ ਬਹੁਤ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਕੀਤਾ ਜਾ ਰਿਹਾ ਹੈ ਐਂਡ ਪੰਜਾਹ ਪਰਸੈਂਟ ਕੰਪਲੀਟ ਹੋ ਚੁੱਕੀ ਹੈ।
ਜੀ।
ਨੈਕਸਟ ਮੰਥ ਦੇ ਵਿੱਚ ਇਹਦੇ ਟੂਰਨਾਮੈਂਟ ਹੈ ਆਪਸ ਦੇ ਵਿੱਚ ਸਾਰੀ ਟੀਮਾਂ ਦੇ, and it's a very good thing, ਜਿਹੜਾ ਉਪਰਾਲਾ ਬਹੁਤ ਵਧੀਆ ਲਿੱਤਾ ਗਿਆ Mister Gaurav and Doctor Anand, sports secretary ਹੈਗੇ ਹੈ, Because ਅੱਜ ਕੱਲ੍ਹ ਦੇ ਬੱਚੇ ਜਿਹੜੇ ਆ, they are very much glued to television screens.
ਜੀ। ਜੀ।
ਉਹ ਬਾਹਰ ਨਿਕਲਦੇ ਨਹੀਂ ਔਰ ਉਹ ਬੜਾ ਕਲਚਰ ਹੋ ਰਿਹਾ ਵੀਡੀਓ ਗੇਮ ਦਾ, ਟੀਵੀ the. So we should promote such outdoor games, ਜਿਹੜੀ ਕਿ ਐਕਟੀਵਿਟੀ ਹੋਣ ਜਿਹਦੇ ਨਾਲ ਬੱਚੇ ਟੀਵੀ ਔਰ ਵੀਡੀਓ ਗੇਮ ਛੱਡ ਕੇ ਕੋਈ football, basketball, tennis, table tennis ਦੀ ਤਰਫ ਚੱਲਣ। So it's a positive step, positive mindset ਹੋ ਜਾਂਦਾ ਜੀ। ਬਾਕੀ thank you very much.
ਤੇ ਅਹ, ਜਿਹੜਾ ਇਹ ਇਹਦੇ ਵਿੱਚ ਜਿਵੇਂ ਤੁਹਾਨੂੰ ਕਿੱਦਾਂ ਮੌਕਾ ਮਿਲਿਆ ਇਹਦੇ ਵਿੱਚ ਐਜ਼ ਏ ਟੀਮ ਓਨਰ ਬਣਨ ਦਾ, ਸੋ ਕਿੱਦਾਂ ਜਿਵੇਂ ਬੋਲੀ ਵੀ ਸੀਗੀ, ਤੋ ਐ ਫੀਲਿੰਗ ਆ ਰਹੀ ਸੀ ਕਿ ਜਿੱਦਾਂ ਅ, ਅ, ਆਪਾਂ ਐਕਚੁਅਲ 'ਚ ਜਿਹੜੇ ਔਰ ਟੀਵੀ ਤੇ ਦੇਖਦੇ ਹਾਂ, ਸਕਰੀਨਸ ਦੇਖਦੇ ਹਾਂ, ਉੱਦਾਂ ਦਾ ਹੀ ਅਸੀਂ ਵੀ ਅੱਜ ਦੇਖ ਰਹੇ ਸੀ ਨੀਰਜ ਤੀਜਾ ਜੀ ਨੂੰ, ਜਿਹੜਾ ਕਿ ਦੇਖੋ ਜੀ ਉਹ ਵੀ ਬੋਲੀਆਂ ਲਗਾ ਰਹੇ ਆ, ਸੋ ਕਿੱਦਾਂ ਦੀ ਫੀਲਿੰਗ ਆ ਰਹੀ ਸੀ?
ਹਾਂ, ਮੈਂ ਮੈਂ ਹਾਂਜੀ, ਬੋਲੀਆਂ ਤਾਂ ਰੋਂਗ ਵਰਡ ਹੈ ਜੀ, ਟੇਬਲ ਟੈਨਿਸ ਦੀ ਆਕਸ਼ਨ ਹੈ, ਤੁਸੀਂ ਦੂਜੇ ਪਾਸੇ ਨਾ ਲੈ ਜਾਓ।
ਉਹ ਅਸੀਂ ਹਿੰਦੀ ਲੈ ਗਏ, ਤੁਸੀਂ ਅੰਗਰੇਜ਼ੀ, ਤੁਸੀਂ ਸਾਨੂੰ ਕੰਪਲੈਕਸ ਦੇ ਰਹੇ ਹੋ, ਤੁਸੀਂ ਸਾਨੂੰ ਕੰਪਲੈਕਸ ਦੇ ਰਹੇ ਹੋ ਕਿ ਤੁਸੀਂ ਕਨਵੈਂਟ ਐਜੂਕੇਟਡ ਹੋ, ਅਸੀਂ ਹਿੰਦੀ ਮੀਡੀਅਮ ਹੈ।
ਬਟ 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 ਨਹੀਂ ਨਹੀਂ ਭਾਈ ਸਾਹਿਬ, ਆਪਾਂ ਸਾਰੇ ਇੱਕੋ ਜਿਹੇ ਐਜੂਕੇਟਡ ਹੈ, ਆਪਾਂ ਵੈਸੇ ਹੀ ਅਨਪੜ੍ਹ ਹੈ ਤੇ but since childhood I been playing table tennis.
ਜੀ।
School ਮੈਂ ਬੋਰਡਿੰਗ ਪੜ੍ਹਦਾ ਸੀ, ਉਦੋਂ ਤੋਂ ਟੇਬਲ ਟੈਨਿਸ my passion, ਤੇ ਮੈਂ ਹੁਣ ਵੀ ਰੈਗੂਲਰਲੀ ਜਦੋਂ ਮੈਂ ਇੱਥੇ ਹੁੰਦਾ ਤਾਂ ਮੈਂ ਜ਼ਰੂਰ ਇੱਥੇ ਆ ਕੇ ਟੇਬਲ ਟੈਨਿਸ ਖੇਡਦਾ।
ਜੀ। ਜੀ। ਜੀ।
So it is in passion table tennis ਖੇਡਣਾ, ਸੋ ਰੈਗੂਲਰ ਆਉਂਦਾ। ਇਸ ਕਰਕੇ I am one of the team owners ਤੇ ਅਸੀਂ ਆਕਸ਼ਨ ਦੇ ਵਿੱਚ ਪਾਰਟੀਸਪੇਟ ਕਰ ਚੁੱਕੇ ਹਾਂ। ਦੋ ਪਲੇਅਰਸ ਆਕਸ਼ਨ 'ਚ ਲੈ ਚੁੱਕੇ ਹਾਂ, ਬਾਕੀ ਪਲੇਅਰਸ ਅਜੇ ਚੱਲ ਰਹੀ ਹੈ।
ਜੀ।
ਤੁਹਾਡੀ ਇੰਟਰਵਿਊ ਦੇ ਬਾਅਦ ਉੱਥੇ ਜਾ ਕੇ ਕੋਸ਼ਿਸ਼ ਕਰਾਂਗੇ ਅੱਛੇ ਪਲੇਅਰ ਸਾਨੂੰ ਮਿਲ ਜਾਣ।
ਕਿੱਦਾਂ ਕਿ- ਕੀ ਪ੍ਰੋਸੀਜਰ ਰੱਖਿਆ ਜਾਂਦਾ, ਕ੍ਰਾਈਟੇਰੀਆ ਹੁੰਦਾ ਆਕਸ਼ਨ ਦਾ?
ਹਰ ਹਰ ਟੀਮ ਨੂੰ ਪੰਜ ਹਜ਼ਾਰ ਪੁਆਇੰਟਸ ਮਿਲੇ ਹੋਏ ਹੈ ਜੀ।
ਜੀ।
ਉਹ ਪੁਆਇੰਟਸ ਦੇ ਨਾਲ ਅਸੀਂ ਪਲੇਅਰ ਨੂੰ ਖਰੀਦਣਾ ਹੈ ਤੇ ਉਹ ਉਸ ਤਰੀਕੇ ਦਾ ਚੱਲ ਰਹੀ ਹੈ ਪ੍ਰੋਸੈਸ।
ਓਕੇ। ਅੱਛਾ, ਮਤਲਬ ਇੱਕ ਲਿਮਿਟ ਹੈ ਕਿ ਲਿਮਿਟ ਦੇ ਵਿੱਚ ਹੈ ਸਪੋਰਟਸ ਨੂੰ ਸਪੋਰਟਸ ਦੀ ਤਰ੍ਹਾਂ ਹੀ।
ਲਿਮਿਟ ਲਿਮਿਟ ਹੈ ਪੰਜ ਸੌ ਪੰਜ ਸੌ ਪੰਜ ਸੌ ਪੁਆਇੰਟਸ ਤੋਂ ਸ਼ੁਰੂ ਹੋ ਰਿਹਾ ਹੈ ਐਂਡ ਹਾਇਰ ਲਿਮਿਟ ਜਿਹੜੀ ਹੈ।
ਜੀ। ਔਰ ਕਿੰਨੇ ਟੀਮ ਮੈਂਬਰ ਹੁੰਦੇ ਆ ਇੱਕ ਉਸ?
ਚਾਰ ਚਾਰ ਇੱਕ ਇੱਕ ਓਨਰ ਹੁੰਦਾ ਹੈ।
ਜੀ।
ਸਾਰੇ ਓਨਰਸ ਪਲੇਅਰ ਨਹੀਂ ਹੁੰਦੇ, ਬਟ ਮੇਰੀ ਟੀਮ 'ਚ ਮੈਂ ਅਗਰ ਓਨਰ ਹੈ, ਮੈਂ ਪਲੇਅਰ ਵੀ ਹਾਂ। ਸੋ ਮੇਰੇ ਪੰਜ ਸੌ ਪੁਆਇੰਟਸ ਤੋਂ ਪਹਿਲੇ ਡਿਡਕਟ ਹੁੰਦੇ, so I have forty five hundred points in my hand to ਨਹੀਂ, ਮੈਂ ਆਲਰੇਡੀ ਪੰਜ ਸੌ ਪੁਆਇੰਟ ਨਾਲ ਆਕਸ਼ਨ ਹੋ ਚੁੱਕਾ ਹੈ।
ਓਕੇ। ਅੱਛਾ, ਤੁਹਾਨੂੰ ਕੋਈ ਨਹੀਂ ਆਕਸ਼ਨ ਕਰ ਸਕਦਾ? ਬੜੀ ਸਸਤੇ 'ਚ ਆਕਸ਼ਨ ਹੋ ਗਏ ਸਰ।
ਉਹ ਸਾਰੇ ਓਨਰ ਜਿੰਨੇ ਵੀ ਹੈ, ਜਿਹੜੇ ਖੁਦ ਖੇਲਦੇ, ਉਹ ਪੰਜ ਸੌ 'ਚ ਹੀ ਹੋਏ ਹੈ।
ਜੀ।
ਸੋ ਫਿਕਸਡ ਹੈ।
ਨਹੀਂ ਨਹੀਂ, ਇੰਨੇ ਇੰਨੇ- ਇੰਨੇ ਜ਼ਬਰਦਸਤ ਤਾਂ ਕੋਈ ਮੰਨੇਗਾ ਹੀ ਨਹੀਂ ਕਿ ਤੁਹਾਡੇ ਵਰਗਾ ਬੰਦਾ ਪੰਜ ਸੌ ਰੁਪਏ 'ਚ ਸਿਰਫ ਪੰਜ ਸੌ ਪੁਆਇੰਟ 'ਚ ਆਕਸ਼ਨ ਹੋ ਗਿਆ।
ਕੀ ਕਰੀਏ, ਅਹ ਨਹੀਂ ਨਹੀਂ, ਉਹ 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 ਪੰਜ ਸੌ ਪੁਆਇੰਟਸ ਉਹ ਫਿਕਸਡ ਫਿਕਸਡ ਹੈ ਸਾਰਿਆਂ ਦਾ, ਸਾਰਿਆਂ ਦਾ ਫਿਕਸਡ ਹੈ।
ਚਲੋ ਠੀਕ ਹੈ sir, thank.
Thank you sir.
Shivnetar Verma, central green resident welfare society ਦਾ ਕਲੱਬ ਦਾ ਜਨਰਲ ਸੈਕਟਰੀ ਹੈਗਾ ਵਾ, ਤੇ ਮੇਰੇ ਨਾਲ ਮਿਸਟਰ ਬੋਬੀ ਜੀ, ਇਹ ਵੀ ਕਲੱਬ ਸੈਕਟਰੀ ਨੇ। ਤੇ ਸਾਡੀ ਇੱਕ ਅ, ਜਿਹੜੀ ਹੈਗੀ ਹੈ ਸਪੋਰਟਸ ਟੀਮ, ਉਹ ਸਾਡਾ ਮਰਜ ਹੋ ਚੁੱਕੀ ਹੈ। ਅਸੀਂ ਅੱਜ ਟੀਟੀ ਦੇ ਜਿਹੜੇ ਹੈਗੀ ਆ ਆਕਸ਼ਨ ਸਾਡੀ ਹੋਈ ਟੀ ਟੀ ਟੂਰਨਾਮੈਂਟ ਦੀ, ਔਰ 'ਚ ਗੌਰਵ ਅਗਰਵਾਲ ਜੀ ਦਾ ਬੜਾ ਸਹਿਯੋਗ ਸਾਡੇ ਨਾਲ ਰਿਹਾ ਵਾ, ਔਰ ਉਸ ਬੰਦੇ ਦੀ welcome ਹੈ ਕਿ ਉਸ ਬੰਦੇ ਨੇ ਜੋ ਕਿਹਾ ਸੀ ਉਹ ਕਰਕੇ ਦਿਖਾਇਆ ਵਾ। ਔਰ ਅੱਜ ਅਸੀਂ ਜਿਹੜੀ ਹੈਗੀ ਹੈ ਪਲੇਅਰਾਂ ਦੀ ਜਿਹੜੀ ਆਕਸ਼ਨ ਹੋਈ ਸੀ, ਬਹੁਤ ਵਧੀਆ ਢੰਗ ਨਾਲ, ਅੱਛੇ ਸੁਨੱਖੇ ਢੰਗ ਨਾਲ ਹੋਈ ਹੈ।
ਤੇ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਹੀ ਜਿਹੜੇ ਫੰਕਸ਼ਨ ਹੈ ਸਾਡੇ ਇੱਥੇ CENTRA GREEN 'ਚ ਹੁੰਦੇ ਰਹਿਣ, ਉਹ ਕਲੱਬ ਦੇ ਵਿੱਚ ਰੌਣਕਾਂ ਸਾਡੇ ਲੱਗੀਆਂ ਰਹਿਣ ਤੇ ਸਾਡੇ ਜਿਹੜੇ ਰੈਜ਼ੀਡੈਂਸ ਹੈਗੇ, ਬੱਚਿਆਂ ਵਾਸਤੇ ਵੀ ਅਸੀਂ ਗੇਮਾਂ ਦਾ ਬਹੁਤ ਵਧੀਆ ਇੰਤਜ਼ਾਮ ਕਰਾਂਗੇ ਔਰ ਹੋ ਸਕਿਆ ਤੇ ਅਸੀਂ ਇੱਦਾਂ ਦੇ ਇਵੈਂਟ ਕਰਾਵਾਂਗੇ ਜਿਹਦੇ 'ਚ ਬੱਚੇ, ਲੇਡੀਜ਼, ਜੈਂਟਸ, ਉਹਨਾਂ ਨੂੰ ਹਰ ਤਰ੍ਹਾਂ ਦੀ ਗੇਮਸ ਜ਼ੋਨਸ ਇਹ ਉਹ ਹੈ, ਜੋ ਵੀ ਉਹਨਾਂ ਨੂੰ ਚਾਹੀਦਾ, ਅਸੀਂ ਰਿਕਮੈਂਡ ਪਰ ਪੂਰੀਆਂ ਕਰਾਂਗੇ। ਔਰ ਇਸੇ ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ CENTRA GREEN residents welfare society ਦਾ, ਸਾਡੇ ਪ੍ਰਧਾਨ ਜੀ ਦਾ, ਅਸੀਂ ਸਾਰਿਆਂ ਦਾ ਬਹੁਤ ਸ਼ੁਕਰੀਆ ਕਰਦੇ ਹਾਂ ਵੀ ਇਹ ਇਵੈਂਟ ਨੂੰ ਕਾਮਯਾਬ ਕਰਨ ਦੇ ਵਿੱਚ ਔਰ ਸਭ ਦਾ ਵਧੀਆ ਸਹਿਯੋਗ ਜਿਹੜਾ ਗੌਰਵ ਅਗਰਵਾਲ ਜੀ ਦਾ ਹੈਗਾ। ਇਹ ਜਿਹੜੇ ਟੂਰਨਾਮੈਂਟ ਹੈਗੇ ਜੀ, ਅੱਜ ਆਕਸ਼ਨ ਹੋਈ ਹੈ, ਛੇ ਅਕਤੂਬਰ ਨੂੰ ਜਿਹੜਾ ਟੂਰਨਾਮੈਂਟ ਮਾਰਨਿੰਗ ਸਟਾਰਟ ਹੋ ਜਾਏਗਾ, ਜਿਹਦੇ 'ਚ ਅੱਠ ਟੀਮਾਂ ਹੈਗੀਆਂ ਵਾ। ਅੱਠ ਟੀਮਾਂ ਦੇ ਬੱਤੀ ਪਲੇਅਰ ਨੇ, ਚਾਰ ਚਾਰ ਪਲੇਅਰ ਹਰ ਟੀਮ ਕੋਲ ਹੈਗੇ ਆ ਔਰ ਵਧੀਆ ਢੰਗ ਨਾਲ, ਸੁਸਾਇਟੀ ਢੰਗ ਨਾਲ ਸੁਸਾਇਟੀ ਦੇ ਜਿਹੜੇ ਰੈਜ਼ੀਡੈਂਸ ਹੈਗੇ ਆ, ਇਹਨਾਂ ਨੂੰ ਇਨਵਾਈਟ ਕੀਤਾ ਗਿਆ ਵਾ, ਉਹ ਵੀ ਇਸ ਮੈਚ ਦਾ ਪੂਰਾ ਲੁਤਫ ਉਠਾਓ। ਇੱਕ ਦਿਨ ਦਾ ਪ੍ਰੋਗਰਾਮ ਜੀ ਸਾਰਾ, ਇੱਕ ਆ ਇੱਕ ਦਿਨ ਦਾ ਜਿਹੜਾ ਛੇ ਅਕਤੂਬਰ ਨੂੰ ਹੋਏਗਾ, ਉਹ ਸਾਰਾ ਦਾ ਵਧੀਆ ਪ੍ਰੋਗਰਾਮ ਹੋਏਗਾ, ਉਹ ਦੇਖਣ ਵਾਲਾ ਹੋਏਗਾ। ਸਾਡੇ ਹਰ ਇਵੈਂਟ ਜਿਹੜੇ ਹੁੰਦੇ ਵਧੀਆ ਹੀ ਹੁੰਦੇ ਆ ਔਰ ਲੋਕਾਂ ਨੂੰ ਵੀ ਵਿਊ ਜਿਹੜੇ ਜਾਂਦੇ ਆ ਵਧੀਆ ਜਾਂਦੇ ਆ। ਰੈਜ਼ੀਡੈਂਸ ਸੁਸਾਇਟੀ ਦੇ ਵਿੱਚ ਲੋਕ ਬਾਹਰਲੇ ਸੁਸਾਇਟੀ ਦੇ ਲੋਕੀ ਦੇਖਣ ਨੂੰ ਕਹਿੰਦੇ ਨੇ ਕਿ ਜੋ ਹੁੰਦਾ CENTRA GREEN ਦੇ ਵਿੱਚ ਬਹੁਤ ਹੀ ਵਧੀਆ ਸਿਸਟਮ ਨਾਲ ਹੁੰਦਾ ਵਾ ਜੀ। ਦੇਖੋ ਜੀ, ਕੁਝ ਗੈਸਟ ਵੀ ਆ ਸਕਦੇ ਆ, ਅਸੀਂ ਇਨਵਾਈਟਡ ਕਰਦੇ ਹਾਂ ਗੈਸਟਾਂ ਨੂੰ ਵੀ ਔਰ ਸਾਡੇ ਸੈਂਟਰ ਗ੍ਰੀਨ ਦੇ ਰੈਜ਼ੀਡੈਂਸ ਸਾਡੇ ਹੈਗੇ ਹੀ ਨੇ ਔਰ ਉਹਨਾਂ ਨੂੰ ਅੱਛੀ welcome ਹੈ ਜੀ ਇਸ ਚੀਜ਼ ਦੀ। ਔਰ ਛੇ ਅਕਤੂਬਰ ਨੂੰ ਹੁੰਮ ਹੁਮਾ ਕੇ ਜਿਹੜਾ ਹੈਗਾ ਵਾ ਟੀ ਟੀ ਮੈਚ ਸਾਡੇ ਸੈਂਟਰ ਗ੍ਰੀਨ ਰੈਜ਼ੀਡੈਂਸ ਪਹੁੰਚਣ। ਸਾਡਾ ਇਸੇ ਨਾਲ ਹੀ ਧੰਨਵਾਦ ਜੀ। ਮਿਸਟਰ ਬੋਬੀ ਮੱਕੜ ਜੀ, ਇਹ ਵੀ ਕੁਝ ਕਹੋਗੇ?
ਇਹ ਆਪਣਾ ਟੀ ਟੀ ਟੂਰਨਾਮੈਂਟ ਹੋ ਰਿਹਾ ਜੀ। ਅੱਜ ਆਕਸ਼ਨ ਸੀ, ਬਹੁਤ ਵਧੀਆ ਆਕਸ਼ਨ ਹੋਈ ਹੈ ਜੀ। ਛੇ ਅਕਤੂਬਰ ਨੂੰ ਵੀ ਅਸੀਂ ਆਸ ਕਰਦੇ ਹਾਂ ਇਸ ਤੋਂ ਵਧੀਆ ਟੂਰਨਾਮੈਂਟ ਜਿਹੜਾ ਹੋਊਗਾ, ਬਹੁਤ ਅੱਛਾ ਹੋਊਗਾ। ਅਸੀਂ ਅੱਗੇ ਹੋਰ ਆਉਣ ਵਾਲੇ ਜਿਹੜੇ ਸਪੋਰਟਸ ਦੇ ਆ ਜਾਂ ਕਲੱਬ ਵਿੱਚ ਕੋਈ ਵੀ ਹੋਊਗਾ, ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ, ਹੋਰ ਵਧੀਆ ਤੋਂ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਬੋਵੀ ਔਰ ਆਪਣੇ ਸ਼ਿਵਨੇਤਰ ਜੀ ਨਾਲ ਆਗਿਆ ਚਾਹੁੰਦਾ। ਸਤਿ ਸ਼੍ਰੀ ਅਕਾਲ ਜੀ।
ਗੱਲ ਕਿਆ ਤੁਹਾਡਾ ਸ਼ੁਭ ਨਾਮ?
ਸੰਜੀਵ ਗੁਪਤਾ ਨਾਮ ਹੈ ਮੇਰਾ।
ਜੀ, ਇੰਨੇ ਸੀਰੀਅਸ ਕਿਉਂ ਸਰ?
ਅਸੀਂ ਨਹੀਂ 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 ਅਸੀਂ ਕੋ- ਕੋਈ ਮੈਂ ਇੰਜੋਏ ਕਰ ਰਹੇ ਹਾਂ ਪੂਰਾ,
ਕੋਈ ਜ਼ਿਆਦਾ ਮਹਿੰਗੇ ਲੈ ਲਏ ਪਲੇਅਰ? ਨਹੀਂ ਤੇ ਤੁਸੀਂ ਇੰਜੋਏ ਕਿਉਂ ਨਹੀਂ ਕਰ ਰਹੇ ਪਹਿਲਾਂ ਇਹ ਸਰ? गौर से देखो इस इंसान को, ਦੇਖੋ ਹੁਣੇ ਲੱਗ ਰਿਹਾ ਤੁਸੀਂ ਇੰਜੋਏ ਕਰ ਰਹੇ ਹੋ।
ਪੂ- ਪੂਰਾ ਇੰਜੋਏ ਕਰ ਰਹੇ ਹਾਂ ਅਸੀਂ, ਪੂਰਾ ਇੰਜੋਏ ਕਰ ਰਹੇ ਹਾਂ ਜੀ।
ਹਾਂ ਜੀ, ਡਰੇ ਡਰੇ ਤਾਂ ਨਹੀਂ ਹੋ ਨਾ? ਡਰਨ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਹੈ ਸਰ।
ਨਹੀਂ ਨਹੀਂ, ਕੋਈ ਡਰ, ਬਿਲਕੁਲ ਸਰ, ਡਰਨ ਦੀ ਕੋਈ ਲੋੜ ਨਹੀਂ।
ਚਲੋ ਹੁਣ ਦੱਸੋ ਫਿਰ ਕਿਹੜੀ ਟੀਮ ਲਿੱਤੀ ਸਰ?
ਸਰ, ਅਸੀਂ ਇੱਥੇ ਮੇਨਟੇਨੈਂਸ ਦੇ ਇੰਚਾਰਜ ਹੈਗੇ ਐਜ਼ ਏ ਸਾਡੀ, ਕਿਉਂਕਿ ਸਾਡੀ ਸੁਸਾਇਟੀ ਦੇ ਵਿੱਚ ਅਸੀਂ ਹੀ ਇੱਕ।
ਭੁੱਲ ਗਏ ਸਰ, ਆਪਾਂ ਉਹ ਨਹੀਂ ਦੱਸਣਾ, ਆਪਾਂ ਇਹ ਦੱਸਣਾ ਅੱਜ ਕਿਹੜੀ ਟੀਮ ਲਿੱਤੀ ਹੈ।
ਸਰ, ਅਸੀਂ ਕੋਈ ਟੀਮ ਹੀ ਨਹੀਂ ਲਈ।
ਅੱਛਾ, ਤੁਸੀਂ ਇੱਥੇ ਅੱਜ ਜਿਹੜੇ ਫਰੈਂਚਾਈਜ਼ੀ ਓਨਰ ਹੈਗੇ ਹੋ?
ਨਹੀਂ, ਫਰੈਂਚਾਈਜ਼ੀ ਓਨਰ ਨਹੀਂ ਹੈ ਅਸੀਂ, ਅਸੀਂ ਆਰ ਡਬਲਿਊ ਏ ਮੈਂਬਰ ਹਾਂ ਅਸੀਂ।
ਟੀਮ ਆਰ ਡਬਲਿਊ ਮੈਂਬਰ। ਅੱਛਾ ਜੀ, ਸੋ ਅੱਜ ਕਿੱਦਾਂ ਦਾ ਮਾਹੌਲ ਰਿਹਾ ਇੱਥੇ?
ਹਾਂਜੀ, ਮਾਹੌਲ ਬਹੁਤ ਵਧੀਆ ਰਿਹਾ ਵੈ।
ਜੀ
ਤੁਸੀਂ ਦੇਖ ਸਕਦੇ ਹੋ ਖੁਦ ਹੀ ਜਾ ਕੇ ਕਿ ਸਾਰੇ ਖੁਸ਼ ਹੈਗੇ ਆ, ਪਲੇਅਰਸ ਵਿਕ ਰਹੇ ਹੈਗੇ ਆ, ਜਿੱਦਾਂ ਆਲਮੋਸਟ ਵੱਡੀ ਵੱਡੀ ਇੰਡਸਟਰੀਜ਼ ਦੇ ਵਿੱਚ ਹੁੰਦੀ ਆ ਵੈ, ਸੀ ਪੀ ਐਲ ਹੁੰਦਾ ਵੈ, ਇਹ ਹੁੰਦਾ।
ਜੀ ਜੀ ਜੀ, ਸੋ ਖੁਸ਼ੀ ਦਾ ਮਾਹੌਲ ਹੈ ਕਿ ਅਸੀਂ ਉੱਥੇ ਤਾਂ ਨਹੀਂ ਜਾ ਕੇ ਦੇਖ ਸਕਦੇ ਨੈਸ਼ਨਲ ਵਾਲੇ ਪਾਸੇ, ਪਰ ਇੱਥੇ ਆਪਣੇ ਉਸੇ ਚੀਜ਼ ਨੂੰ ਇੰਜੋਏ ਕਰ ਪਰ ਤੁਸੀਂ ਖੁਸ਼ ਨਹੀਂ ਨਜ਼ਰ ਆ ਰਹੇ।
ਖੁਸ਼ੀ ਦਾ ਮਾਹੌਲ ਹੈ। ਨਹੀਂ, ਉਸੇ ਚੀਜ਼ ਨੂੰ ਇੰਜੋਏ ਕਰ ਰਹੇ ਹਾਂ ਅਸੀਂ ਲੋਕੀ। ਔਰ ਅਸੀਂ ਨਹੀਂ ਨਹੀਂ ਨਹੀਂ, ਇੱਦਾਂ ਦੀ ਸਾਡੀ
ਅਸੀਂ ਦੇਖ ਲਈ ਅੱਜ ਕੈਮਰੇ ਤੇ ਸਾਰੇ ਦੇਖ ਲੈਣ ਤੋਂ ਅਸੀਂ ਖੁਸ਼ ਨਜ਼ਰ ਹੀ ਨਹੀਂ ਆ ਰਹੇ, ਤੁਸੀਂ ਡਰੇ ਡਰੇ ਨਜ਼ਰ ਆ ਰਹੇ ਹੋ, ਕੈਮਰੇ ਦੇ ਅੱਗੇ ਘਬਰਾਏ ਘਬਰਾਏ ਨਜ਼ਰ ਆ ਰਹੇ।
ਨਹੀਂ ਨਹੀਂ, ਇੱਦਾਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਡਰਨ। ਨਹੀਂ ਨਹੀਂ ਨਹੀਂ, ਇੱਦਾਂ ਦੀ ਪੱਕੀ ਗੱਲ ਹੈ ਜੀ, ਲਾਕ ਕਰਦੀ ਹੈ ਜੀ, ਬਿਲਕੁਲ ਲਾਕ ਕਰਦੀ ਹੈ।
ਪੱਕੀ ਗੱਲ ਹੈ, ਲੌਕ ਕਰ ਦਈਏ। Thank you sir, thank you sir.
Thank you ਜੀ। ਇਹ ਸਾਡੇ ਸੈਕਟਰੀ ਸਾਹਿਬ ਹੈ ਮੇਨਟੇਨੈਂਸ ਦੇ।
ਸਰ, क्या क्या ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਮਾਹੌਲ ਹੈ?
ਚਲੋ ਜੀ। ਸਰ, ਸਭ ਤੋਂ ਪਹਿਲਾਂ ਮੈਂ ਗੌਰਵ ਜੀ ਔਰ ਆਨੰਦ ਜੀ, ਜਿਹੜਾ ਕਿ ਬਹੁਤ ਵਧੀਆ ਕੰਮ ਕਰ ਰਹੇ ਨੇ ਇੱਥੇ ਸਾਡੇ ਸਪੋਰਟਸ ਦੇ ਵਿੱਚ।
ਜੀ ਜੀ
ਜੋ ਅੱਜ ਦਾ ਇੱਥੇ ਮਾਹੌਲ ਅਸੀਂ ਦੇਖ ਰਹੇ ਹਾਂ, ਉਹ ਸਾਨੂੰ ਐਂ ਲੱਗਦਾ ਜਿਵੇਂ ਇੱਥੇ ਕੋਈ ਬਹੁਤ ਵਧੀਆ ਫੈਸਟੀਵਲ ਹੋਵੇ, ਤਾਂ ਇਸ ਤਰ੍ਹਾਂ ਦਾ ਐਟਮੋਸਫੇਅਰ ਇੱਥੇ ਹੈਗਾ ਹੈ। ਅਤੇ ਮੇਨ ਅਸੀਂ ਉਹਨਾਂ ਨੂੰ ਸਪੋਰਟ ਕਰਨ ਵਾਸਤੇ ਅਸੀਂ ਆਏ ਹਾਂ। ਅਸੀਂ ਆਰ ਡਬਲਿਊ ਦੇ ਮੈਂਬਰ ਹਾਂ, ਮੈਂ additional general secretary ਹਾਂ ਇਸ ਦਾ ਵਿੱਚ।
ਜੀ, very good, very
ਅਤੇ ਅਸੀਂ ਇਹੀ ਚਾਹੁੰਦੇ ਸਾਡੇ CENTRA GREEN ਦੇ ਵਿੱਚ ਕੋਈ ਵੀ ਐਕਟੀਵਿਟੀ ਹੋਵੇ, ਉਹ 'ਚ ਸਾਰੇ ਸਾਡੇ ਰੈਜ਼ੀਡੈਂਟ, ਸਾਡੇ ਮੈਂਬਰ ਸਾਰੇ ਵੱਧ ਚੜ੍ਹ ਕੇ ਭਾਗ ਲੈਣ ਅਤੇ ਇਸ ਸੁਸਾਇਟੀ ਦੀ ਬਿਹਤਰੀ ਵਾਸਤੇ ਆਪਣੇ ਕੰਮ ਕਰਦੇ ਰਹਿਣ। Thank you.
thank you sir, thank you sir, thank you sir, thank you. So ਦੋਸਤੋ, ਇਹ ਸੀਗੇ ਸਾਡੇ ਨਾਲ ਜਿਹੜੇ CENTRA GREEN ਸੁਸਾਇਟੀ ਦੇ ਜਿਹੜੇ ਡੈਜ਼ਿਗਨੇਟਰਸ ਹੈ, ਜਿਹੜੇ ਆਰ ਡਬਲਿਊ ਸੁਸਾਇਟੀ ਦੇ ਉਹਨਾਂ ਦੇ ਜਿਹੜੇ ਡੈਜ਼ਿਗਨੇਟਰਸ ਹੈ, ਔਰ ਇਹਨਾਂ ਨੇ ਬਹੁਤ ਅੱਛਾ ਇੱਕ ਉਪਰਾਲਾ ਕੀਤਾ ਹੈ ਕਿ ਟੇਬਲ ਟੈਨਿਸ ਦਾ ਜਿਹੜਾ ਵਨ ਡੇ ਟੂਰਨਾਮੈਂਟ ਕਰਾਇਆ ਜਾ ਰਿਹਾ ਸੁਸਾਇਟੀ ਦੇ ਵਿੱਚ। ਸਮਾਂ ਇਹਨਾਂ ਨੇ ਦੱਸ ਦਿੱਤਾ ਹੈ ਔਰ ਡੇਟ ਵੀ ਦੱਸ ਦਿੱਤੀ ਹੈ। ਔਰ ਸੋ ਇੱਕ ਚੀਜ਼ ਜ਼ਰੂਰ ਹੈ ਕਿ ਇਹ ਸਿਰਫ ਸੁਸਾਇਟੀ ਦੇ ਤੱਕ ਹੀ ਰਿਸਟ੍ਰਿਕਟਡ ਹੈ, ਤਾਂ ਸ਼ਾਇਦ ਬਾਹਰਲੇ ਲੋਕ ਉਹਨੇ ਇੱਕ ਔਨ ਇਨਵੀਟੇਸ਼ਨ ਹੀ ਸ਼ਾਇਦ ਜਿਹੜੇ ਹੈਗੇ ਆ ਇਨਵਾਈਟਡ ਹੋਣਗੇ। ਸੋ ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।